ਅੰਮ੍ਰਿਤਸਰ ਦੇ ਹਲਕਾ ਟਾਰੀ ਦੇ ਪਿੰਡ ਜਠੌਰ ਵਿਖੇ ਬਾਬਾ ਕਲਿਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੂੰ ਪਿੰਡ ਦੇ ਨੌਜਵਾਨ ਜੋ ਯੂਕੇ ਤੇ ਕੈਨੇਡਾ ਗਏ ਹਨ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਸਵੰਦ ਕੱਢ ਕੇ ਬਾਬਾ ਜੀ ਨੂੰ ਦੋ ਤੋਲੇ ਦਾ ਸੋਨੇ ਦਾ ਕੈਂਠਾ ਭੇਟ ਕੀਤਾ ਹੈ ਜਿਸ ਦੀ ਕਾਫੀ ਚਰਚਾ ਹੈ ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜਿਹਾ ਸਨਮਾਨ ਕਰਨਾ ਬਹੁਤ ਵਧੀਆ ਹੈ ਸਾਡੇ ਬੱਚਿਆਂ ਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ ਬੜੀ ਆਪਣਾ ਨਾਮ ਵਾਸਤੇ। ਮੇਰਾ ਉਸ ਨੂੰ ਉਸ ਨੂੰ ਜੀ ਤੇ ਅੱਜ ਦਾ ਤੁਹਾਨੂੰ ਮਾਨ ਸਵਾਨ ਕੀਤਾ ਵਾ ਜਿਹੜੇ ਲੋਕਾਂ ਨੇ ਪੰਚਾਇਤ ਦੇ ਵਾਸ ਨੇ ਕੀ ਕਿਹਾ ਕਿਹਾ ਉਹ। ਬਹੁਤ ਖੁਸ਼ੀਆ ਜੀ ਇਹ ਗੱਲ ਦੀ ਸੰਘਰਸ਼ ਦਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਾਣ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀਨਾ ਕੀਤਾ ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ। ਤੇ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਰਾਇਤਾਂ ਬਾਬਤ ਨੂੰ ਸਮਾਨਤ ਕਰਨਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਠ ਕਰਦਿਆ ਸੀ ਉਹਨਾਂ ਜਨੂੰ। ਮੈਨੂੰ 6-8-9 ਸਾਲ ਹੋ ਗਏ ਤੇ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ। ਕਲੀਸਣਾ ਨਾਲ ਮਾਨ ਸਨਮਾਨ ਹੋਇਆ ਕਿ ਪਹਿਲੀ ਵਾਰੀ ਨਹੀਂ ਆ ਪਹਿਲੀ ਵਾਰੀ ਆ ਪਹਿਲੀ ਵਾਰੀ ਆ ਉਸਰਾ ਮਾੜਾ ਛੋਟਾ ਮੋਟਾ ਚਲਦਾ ਰਹਿੰਦਾ ਕੰਮ ਤੇ ਆ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ ਚ ਪਹਿਲੀ ਵਾਰੀ ਆ ਜਿ ਲਗ ਲਾ ਪਿੰਡਾਂ ਦਾ ਪਿੰਡਾਂ ਜੀ ਹਾਂਜੀ ਚਾਚਾ さん ਤੁਹਾਨੂੰ ਸਨਮਾਨਤ ਕੀਤਾ ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆ ਜੀ ਮਨ ਨੂੰ ਖੁਸ਼ੀ ਬਹੁ ਜੀ ਬਹੁਤ ਜਿਆਦੀ ਖੁਸ਼ੀ ਆ ਹਾਂ ਇਹ ਗੁਰੂ ਘਰੋਂ ਫਿਲਾਈ ਦਾ ਗੁਰੂ ਘਰ ਦੇ ਵਜੀਰਾਂ ਲੋਕੀ ਬਹੁਤ ਘੱਟ ਮਾਨ ਸਨਮਾਨ ਹਾਂਜੀ ਬਹੁਤ ਬਹੁਤ ਘੱਟੀ ਬਹੁਤ ਘੱਟ ਹਾਂਜੀ ਲੋਕੀ ਚਾਜਨਾ ਕਮੇਟੀ ਵਾਲੇ ਨੇ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ ਔਰ ਜਿਹੜੇ ਤੁਹਾਡੇ ਨਾਂ ਬੱਚੇ ਉਹ ਵੀ ਗਰੰਟੀ ਸਿੰਘ ਬਣਾਉਗੇ ਕਿ ਨਹੀਂ ਬਣਾਉਗਾ ਬੜਾ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ ਉਹ ਵਿਆਹੀ ਆ ਹਾਂਜੀ ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ ਗਰੰਟੀ ਸਿੰਘ ਨੇ ਉਹ ਆਪਣੇ ਬੱਚਾ ਨੂੰ ਗਰੰਟੀ ਸਿੰਘ ਨਹੀਂ ਬਣਾ ਰਹੇ ਕੀ ਰੀਜਨ ਕੀ ਆ ਕਿਉਂਕਿ ਮਾਨ ਸਤਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਉਹ ਤੀਨ ਮੋਦੀ ਬੱਚਾ ਮਾਨ ਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਸ਼ਰੂਰਤ ਚਾਹੀਦੀ ਆ ਉੰਨੀ ਜਿਹੜੀ ਤਨਖਾਹ ਉਹਨੇ ਨਹੀਂ ਮਿਲਦੀ ਉਹਨਾ ਨਹੀਂ ਹੈਗਾ 5-7000 ਨਕੀ ਬੰਦਾ ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ ਘੱਟੋ ਘੱਟ 15-20000 ਰੁਪਇਆ ਗਰੰਟੀ ਤਰਖਾ ਚਾਹੀਦੀ ਆ ਤੇ ਇਹ ਕਰਕੇ ਜਿਆਦਾ ਲੋਕ ਇਸ ਤੋਂ ਇਹ ਕਰਕੇ ਵੀ ਕਈ ਬੰਦੇ ਮਿਹੜੇ ਮਿਹੜੇ ਪਾਠ ਕਰਿਓ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜੇ ਬਾਹਰ ਜਾਣ ਨੂੰ ਤੁਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਅਰਜਕਾ ਜਾਰਾ ਗਰੰਟੀ ਦਾ ਨਹੀਂ ਹੁੰਦਾ ਕਿਹਦਾ ਜਿਹੜਾ ਮਾਨ ਸਰਕਾਰ ਐਜੀਪੀਸੀ ਨੂੰ ਸੰਕਟਾਂ ਦਿੰਦਾ ਨਹੀਂ ਪਰ ਉਹਨਾਂ ਮਾਨਸਮਾ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਐਜੀਪੀਸੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹ ਪੰਜਤੀ ਹਾਤ ਉਹ ਤਰਖਾ ਹੀ ਨਹੀਂ ਦਿੰਦੇ ਤੇ ਜਿਹ ਪੰਡਾਇ ਗ੍ਰੰਥੀ ਆ ਹਾਂਜੀ ਐਸੀ ਬੀਜੀ ਨੇ ਕੁਝ ਵੀ ਕਰਦੀ ਜੀ ਇਹ ਕੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਵੀ ਪਾਰਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਇਹ ਕਰ ਕਿਹੜਾ ਨਗਰ ਸਤਕਾਰ ਆਉਜੇ ਗ੍ਰੰਥੀਆਂ ਸਤਕਾਰ ਜਿਹੜੇ ਗ੍ਰੰਥੀਆਂ ਦਾ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਿਕਾਰ ਕਰੋ ਤੇ ਜਿਹੜਾ ਸਤਕਾਰ ਮਹਾਰਾਜ ਸਰਕਾਰ ਆ ਜੋ ਗੁਰੂ ਮਹਾਰਾਜ ਗ੍ਰੰਥੀ ਸਤਕਾਰ ਕਰਦਾ ਉਹ ਮਹਾਰਾਜ ਸਤਕਾਰ ਆ ਇਹ ਕਰਕੇ ਵੱਧ ਤੋਂ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰਾਂ ਦੇ ਕਾਇਮ ਰਹਿਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਜੰਤਾਂ ਮਾਨ ਸਤਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਮਾਨ ਸਤਕਾਰ ਹਾਂਜੀ ਮੇਰਾ ਪੂਰਾ ਨਾਮ ਗੁਰਸਮਰਨਜੀਤ ਸਿੰਘ ਆ ਤੇ ਛੋਟਾ ਨਾਮ ਮਾਨ ਦੇ ਨਾਂ ਦੇ ਯਾ ਸਾਰੇ ਜਾਣਦੇ ਆ ਮਾਨ ਸਾਹਿਬ ਕਿਤਾ ਦੇ ਦੋ ਅੱਜ ਬਹੁਤ ਸਨਮਾਨ ਸਨਮਾਨ ਕੀਤਾ ਗਿਆ ਗਰੰਥੀ ਸਿੰਘ ਦਾ ਪਿੰਡ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਆ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਚਾਲੀਆਂ ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਈ ਬੜੀ ਵੱਧ ਚੜ੍ਹ ਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਈ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਦਾ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਜੀ ਮਹਾਰਾਜ ਬਾਬਾ ਕਹ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰ ਮੇਰਾ ਨਾ ਗੁਰਦੇਵ ਸਿੰਘ ਪਿੰਡ ਗੜਾ ਜੀ ਜਠਾਵਾਲ ਜਠਾਵਾਲ ਅ ਅੱਜ ਤੁਸੀਂ ਬਾਬਾ ਜੀ ਨੂੰ ਸੋਨੇ ਦੇ ਕੈਂਟੇ ਦਾ ਸਨਮਾਨ ਦਿੱਤਾ ਇਸ ਤਰ੍ਹਾਂ ਮੰਜ ਜਹ ਚਾਇਆ ਬਹੁਤ ਖੁਸ਼ੀ ਆ ਬਾਬਾ ਜੀ ਕਿਉਂਕਿ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਂ ਆਉਣ ਵਾਲੇ ਹੋਰ ਵੀ ਤਸ਼ਾਹ ਵਧੇਗਾ ਜੀ ਦਾ ਜੀ ਜੋਗਾ ਸਿੰਘ ਜੀ ਕਿਹੜੀ ਜਗ੍ਹਾ ਗਿਆ ਹੈ ਕੈਨੇਡਾ ਜੇ ਠੀਕ ਹੈ ਹਾਂਜੀ ਇੱਕ ਨਾਲ ਉਹਦਾ ਦੋਸਤ ਧਿਆਨ ਨਾਲ ਉਸਨੇ ਸਨਮਾਨਤ ਕੀਤਾ ਉਸਦਾ ਨਾਮ ਅਰਜੰਟ ਸਿੰਘ ਉਹ ਜੁਕੇ ਆ ਹਾਂਜੀ ਹਾਂਜੀ ਠੀਕ ਹੈ ਕਿੰਨੇ ਤੋਲਿਆਂ ਦਾ ਜਿਹੜਾ ਤੁਸੀਂ ਘੰਟਾ ਪਾਇਆ ਦੋ ਤੋਲਿਆਂ ਦਾ ਜੇ ਦੋ ਤੋਲਿਆਂ ਦਾ ਹਾਂਜੀ ਤੇ ਕਿਹੜੇ ਗੁਰੂ ਘਰ ਦੇ ਹੈਗੇ ਨਹੀਂ ਇਹ ਸਾਡੇ ਬਾਬਾ ਕਲਿਆਣ ਸਿੰਘ ਦਾ ਗੁਰਦੁਆਰਾ ਜੀ ਸ਼ਹੀਦ ਸਿੰਘ ਹੋਏ ਆ ਉਹਨਾਂ ਦਾ ਗੁਰਦੁਆਰਾ ਜੀ ਜੋ ਲੋਕਾਂ ਕੋਲ ਕਿਹਾ ਦੇਣਾ ਚਾਹੁੰਦੇ ਸੀ ਦੇਖਿਆ ਵੀ ਲੋਕ ਬਹੁਤ ਘੱਟ ਸਤਿਕਾਰ ਕਰਦੇ ਨੇ ਗ੍ਰੰਥ ਚੱਕਦਾ ਗੁਰੂ ਦੇ ਵਜੀਰ ਦਾ ਪਰ ਤੁਸੀਂ ਬਹੁਤ ਸਤਿਕਾਰ ਦੇ ਨਾਲ ਕਰੇ ਤੁਹਾਡੇ ਆ ਜਾਂਦੀ ਇਹ ਜੁਗ ਨਗਾਇਆ ਗਿਆ ਕੀ ਜਾਣਾ ਚਾਹੁੰਦੇ ਹੋ ਬਾਰੇ ਆਪਾਂ ਤੇ ਇਹ ਕਹਿਣਾ ਚਾਹੁੰਦੇ ਹਾਂ ਗੁਰੂ ਘਰ ਦੇ ਗ੍ਰੰਥੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾਹ ਜਾਂਦੀਆਂ ਕੰਜਰਖਾਨਾ ਕਜਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਤਾਂ ਆਪਕਾ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ ਤੇ ਸਨਮਾਨ ਕਰੀਏ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅਮਰ ਸ਼ਹੀਦ ਮਹਾਂਪੁਰਖਾਂ ਸਾਡੇ ਸਤਾਨ ਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ ਲੰਮੇ ਸਮੇਂ ਤੋਂ ਸੇਵਾ ਕਰਨ ਰਹੇ ਆ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਇੱਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਤੋਲੇ ਕੰਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬੇ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੁੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ گاਉਂਨ ਵਾਲੇ ਜਿੱਤਰਾ ਬੱਚੇ ਆ ਕੁਸਮਾ ਕੱਢ ਕੇ ਸ਼ਾਮਾ ਨੂੰ ਜਾਂ ਸਵੇਰ ਦੇ ਟਾਈਮ ਸ਼ਾਮਾ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਦੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਿਹੜੀ ਉਹ ਆਪੋ ਆਪਣੇ ਪਿੰਡਾਂ 'ਚ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ ਇਸੇ ਤਰ੍ਹਾਂ ੜੀਆਂ ਸੰਗਤਾਂ ਵਾਂ ਉਹ ਗ੍ਰੰਥੀ ਸਿੰਘਾਂ ਦਾ ਮਾਣ ਸਤਿਕਾਰ ਕਰਦੀਆਂ ਰਹਿਣ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ